ਪੰਜਾਬ ਦੇ ਵਿੱਚ ਭਿਖਾਰੀਆਂ ਦੇ D N A test ਹੋਣਗੇ। ਜੀ ਹਾਂ, ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ, ਪੰਜਾਬ ਦੇ ਵਿੱਚ ਭਿਖਾਰੀਆਂ ਦੇ D N A test ਜੋ ਨੇ ਕਰਵਾਏ ਜਾਣਗੇ। ਭਿਖਾਰੀਆਂ ਦੇ ਨਾਲ ਘੁੰਮ ਰਹੇ ਬੱਚਿਆਂ ਦਾ ਵੀ D N A test ਜੋ ਹੈ ਉਹ ਕਰਵਾਇਆ ਜਾਵੇਗਾ। ਲਾਪਤਾ ਬੱਚਿਆਂ ਬਾਰੇ ਲਗਾਤਾਰ ਵੱਧ ਰਹੀਆਂ ਸ਼ਿਕਾਇਤਾਂ ਤੋਂ ਬਾਅਦ ਜੋ ਹੈ ਇਹ ਕਾਰਵਾਈ ਕੀਤੀ ਜਾ ਰਹੀ ਹੈ। ਬੱਚਿਆਂ ਦੇ ਅਸਲੀ ਮਾਪੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਉਹਨਾਂ ਨੂੰ ਕੀਤੀ ਜਾਵੇਗੀ। ਪਾਇਲਟ ਪ੍ਰੋਜੈਕਟ ਦੇ ਤਹਿਤ ਪਟਿਆਲਾ, ਬਠਿੰਡਾ, ਅੰਮ੍ਰਿਤਸਰ ਤੇ ਲੁਧਿਆਣਾ ਦੇ ਵਿੱਚ ਜੋ ਹੈ ਇਹ ਟੈਸਟ ਸ਼ੁਰੂ ਕਰਵਾਏ ਜਾਣਗੇ। ਸਰਕਾਰ ਨੇ ਡਿਪਟੀ ਕਮਿਸ਼ਨਰਾਂ ਨੂੰ ਇਹ ਹੁਕਮ ਦਿੱਤੇ ਨੇ ਤੇ ਇਸ ਬਾਰੇ ਹੋਰ ਜ਼ਿਆਦਾ ਜਾਣਕਾਰੀ ਦੇਣ ਦੇ ਲਈ ਸਾਡੇ ਸਹਿਯੋਗੀ ਰਵਿੰਦਰ ਮੀਤ ਸਾਡੇ ਨਾਲ ਜੁੜ ਗਏ ਨੇ। ਜੀ ਰਵਿੰਦਰ, ਜਿਸ ਤਰ੍ਹਾਂ ਦੇ ਨਾਲ ਅਸੀਂ ਅਕਸਰ ਹੀ ਦੇਖਦੇ ਹਾਂ ਕਿ ਬੱਚਿਆਂ ਦੇ ਲਾਪਤਾ ਹੋਣ ਦੇ ਮਾਮਲੇ ਵੱਧਦੇ ਜਾ ਰਹੇ ਨੇ, ਕੀ ਕਿਹਾ ਜਾ ਸਕਦਾ ਹੈ ਕਿ ਇੱਕ ਚੰਗਾ ਕਦਮ ਹੈ ਜੋ ਸਰਕਾਰ ਵੱਲੋਂ ਚੁੱਕਿਆ ਜਾ ਰਿਹਾ ਹੈ?
ਬਿਲਕੁਲ, ਦੇਖੋ, ਜਿਹੜੇ ਭਿਖਾਰੀ ਹੈਗੇ ਨੇ, ਉਹਨਾਂ ਜੋ ਬੱਚੇ ਹੈਗੇ ਨੇ, ਉਹਨਾਂ ਦੇ ਡੀਐਨਏ ਟੈਸਟ ਕਰਨ ਦਾ ਇਹ ਫੈਸਲਾ ਲਿਆ ਗਿਆ। ਹਾਲਾਂਕਿ ਇਹ ਹਾਲੇ ਤੱਕ ਪਾਇਲਟ ਪ੍ਰੋਜੈਕਟ ਦੇ ਤੌਰ ਤੇ ਪਟਿਆਲਾ, ਬਠਿੰਡਾ, ਅੰਮ੍ਰਿਤਸਰ ਤੇ ਲੁਧਿਆਣਾ ਇਹਦੇ ਸ਼ਹਿਰਾਂ ਦੇ ਵਿੱਚ ਇਹ ਜਿਹੜਾ ਹੈਗਾ ਪਾਇਲਟ ਪ੍ਰੋਜੈਕਟ ਦੇ ਤੌਰ ਤੇ ਕੀਤਾ ਜਾ ਰਿਹਾ। ਹਾਲਾਂਕਿ ਅੱਗੇ ਦੇਖਾਂਗੇ ਕਿ ਸਰਕਾਰ ਇਸ ਨੂੰ ਕਿਵੇਂ ਕੰਟੀਨਿਊ ਕਰਦੀ ਹੈ ਤੇ ਇਹਦੇ ਲਈ ਟਾਸਕ ਫੋਰਸ ਜਿਹੜੀ ਹੈਗੀ ਆ ਉਹ ਵੀ ਬਣਾਈ ਜਾਏਗੀ ਤੇ ਮਦਦ ਵੀ ਲਈ ਜਾਏਗੀ। ਤੇ ਬੈਗਰ ਐਕਟ ਦੇ ਵਿੱਚ ਸੰਸ਼ੋਧਨ ਕਰਕੇ ਜਿਹੜਾ ਹੈ ਇਹ ਫੈਸਲਾ ਲਿਆ ਗਿਆ ਕਿ ਡੀਐਨਏ ਟੈਸਟ ਜਿਹੜਾ ਹੈਗਾ ਉਹ ਕੀਤਾ ਜਾਏਗਾ, ਕਿਉਂਕਿ ਕੁਝ ਬੱਚੇ ਪੀੜਤ ਹੁੰਦੇ ਆ ਜਿਹੜੇ ਚੋਰੀ ਕੀਤੇ ਗਏ ਹੁੰਦੇ ਆ, ਤਾਂ ਉਹਨਾਂ ਤੋਂ ਭੀਖ ਮੰਗਵਾਈ ਜਾਂਦੀ ਹੈ। ਤਾਂ ਇਹਦੇ ਕਰਕੇ ਜਿਹੜਾ ਹੈਗਾ ਡੀਐਨਏ ਟੈਸਟ ਕਰਾਇਆ ਜਾਏਗਾ ਤਾਂ ਕਿ ਬੱਚਿਆਂ ਦਾ ਸਹੀ ਪਤਾ ਚੱਲ ਸਕੇ ਕਿ ਜਿਹੜੇ ਭਿਖਾਰੀ ਬੱਚਿਆਂ ਨੂੰ ਆਪਣਾ ਦੱਸ ਕੇ ਉਹਨਾਂ ਤੋਂ ਭੀਖ ਮੰਗਵਾਉਂਦੇ ਨੇ, ਕਿ ਉਹਨਾਂ ਦੇ ਵਾਕਈ ਉਹ ਬੱਚੇ ਆਪਣੇ ਨੇ। ਇਸ ਕਰਕੇ ਜਿਹੜਾ ਹੈਗਾ ਬੱਚਿਆਂ ਨੂੰ ਜਸਟਿਸ ਮਿਲ ਸਕੇ ਤਾਂ ਡਿਪਾਰਟਮੈਂਟ ਜਿਹੜਾ ਹੈਗਾ ਉਸ ਵੱਲੋਂ ਇਹ ਫੈਸਲਾ ਲਿਆ ਗਿਆ।
ਜੀ ਰਵਿੰਦਰ, ਤੇ ਕਦੋਂ ਤੱਕ ਜੋ ਹੈ ਇਹ ਪਾਇਲਟ ਪ੍ਰੋਜੈਕਟ ਅਮਲ ਦੇ ਵਿੱਚ ਹੋਵੇਗਾ, ਇਸ ਦੀ ਕੋਈ ਜਾਣਕਾਰੀ ਹੋਵੇ?
ਬਿਲਕੁਲ, ਦੇਖੋ, ਇਹਦੇ ਆਰਡਰ ਹੋ ਚੁੱਕੇ ਨੇ, ਇਹ ਹੁਣ ਜਲਦ ਹੀ ਇਸ ਦੇ ਉੱਤੇ ਕਾਰਵਾਈ ਸ਼ੁਰੂ ਹੋ ਜਾਏਗੀ ਕਿਉਂਕਿ ਸਾਰੇ ਨੋਟਿਸ ਡਿਪਾਰਟਮੈਂਟ ਵੱਲੋਂ ਉਹ ਹੋ ਚੁੱਕੇ ਨੇ। ਲੇਕਿਨ ਹਾਲ ਫਿਲਹਾਲ ਇਹ ਜ਼ਰੂਰ ਦੇਖਣਾ ਹੈਗਾ ਕਿ ਪੂਰੇ ਪੰਜਾਬ ਦੇ ਵਿੱਚ ਇਹ ਕਦੋਂ ਹੁੰਦਾ, ਲੇਕਿਨ ਇਹ ਚਾਰ ਜ਼ਿਲ੍ਹਿਆਂ ਦੇ ਵਿੱਚ ਜ਼ਰੂਰ ਇਹ ਇੰਪਲੀਮੈਂਟੇਸ਼ਨ ਹੋ ਚੁੱਕੀ ਹੈ।
ਜੀ ਜੀ ਰਵਿੰਦਰ, ਬਹੁਤ ਬਹੁਤ ਸ਼ੁਕਰੀਆ ਇਸ ਪੂਰੀ ਜਾਣਕਾਰੀ ਦੇ ਲਈ। ਸੋ ਭਿਖਾਰੀਆਂ ਦੇ ਨਾਲ ਘੁੰਮ ਰਹੇ ਬੱਚਿਆਂ ਦਾ ਡੀਐਨਏ ਟੈਸਟ ਹੋਵੇਗਾ, ਇਹ ਸਰਕਾਰ ਵੱਲੋਂ ਜੋ ਨੇ ਡਿਪਟੀ ਕਮਿਸ਼ਨਰ ਨੂੰ ਹੁਕਮ ਦਿੱਤੇ ਗਏ ਨੇ।